ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਸਾਡੇ ਬਲੌਗ 'ਚ। ਤੇ ਅੱਜ ਆਪਾਂ ਬਣਾ ਰਹੇ ਹਾਂ ਦੇਸੀ ਤਰੀਕੇ ਨਾਲ ਪੰਜੀਰੀ, ਸੌਖੇ ਤੇ ਮਤਲਬ ਜਿਵੇਂ ਸਰਦੀਆਂ 'ਚ ਆਪਾਂ ਪੰਜੀਰੀ ਬਣਾਉਂਦੇ ਹਾਂ, ਢੂਹੀ ਢਾਈ ਤੋਂ ਵੀ ਸਾਰਾ ਕੁਛ ਦਵਾਈਆਂ ਆਪਾਂ ਮਤਲਬ ਕੀ ਕੀ ਚੀਜ਼ ਪਾਵਾਂਗੇ। ਇਹ ਜਿਵੇਂ ਨਵੇਂ ਕਿਸੇ ਬੱਚੇ ਨੇ ਬਣਾਉਣੀ ਹੈ, ਜਿਵੇਂ ਆਪਾਂ ਕਹਿ ਦਿੰਦੇ, ਉਹ ਵੀ ਬਣਾ ਸਕਦਾ। ਆਹ ਪੰਜੀਰੀ ਦੇਖ ਕੇ ਵੀ ਕਿਵੇਂ ਬਣਦੀ ਹੈ, ਸੌਖੇ ਤਰੀਕੇ ਨਾਲ ਬਣਾਵਾਂਗੇ ਆਪਾਂ ਤੇ ਗੈਸ ਤੇ ਹੀ ਬਣਾਵਾਂਗੇ ਤੇ ਬਣਾਵਾਂਗੇ ਥੋੜ੍ਹੀ, ਜਿਹੜੇ ਤੁਹਾਨੂੰ ਸਮਝ ਲੱਗ ਜਾਵੇ। ਤੇ ਇਹ ਆਪਾਂ ਕਿਲੋ ਆਟਾ ਆਪਾਂ ਹੋਰ ਲਵਾਂਗੇ, ਘੱਟ ਆ ਕਿਲੋ। ਆਪਾਂ ਖੰਡ ਨਹੀਂ ਪਾਉਣੀ ਤੇ ਸ਼ੱਕਰ ਪਾਵਾਂਗੇ। ਤੇ ਕਿਲੋ ਦੇਸੀ ਘਿਓ ਲਿਆ ਤੇ ਕਿਲੋ ਦੇਸੀ ਘਿਓ ਦੇ ਮਤਲਬ ਕਿਲੋ ਪੰਜੀਰੀ ਦੇ ਹਿਸਾਬ ਨਾਲ ਤੁਸੀਂ ਪੰਸਾਰੀ ਦੇ ਕਹਿ ਸਕਦੇ ਹੋ ਵੀ ਸਾਨੂੰ ਕਿਲੋ ਪੰਜੀਰੀ ਦਾ ਸਮਾਨ ਦੇ ਦਿਓ ਤੇ ਉਹ ਤੁਹਾਨੂੰ ਆਪਣੇ ਆਪ ਹੀ ਸਾਰਾ ਪੰਜੀਰੀ ਦਾ ਸਮਾਨ ਦੇ ਦੂਗਾ।
ਹਾਂਜੀ, ਹੁਣ ਆਪਾਂ ਤੁਹਾਨੂੰ ਪੰਜੀਰੀ ਦੀ ਸਮੱਗਰੀ ਬਾਰੇ ਦੱਸਦੇ ਹਾਂ। ਇਹ ਹੈਗੀ ਹੈ ਜੀ ਕਮਰਕਸ ਤੇ ਇਹ ਹੈਗੀ ਹੈ ਜੀ ਮੂਸਲੀ, ਇਹ ਹੈਗਾ ਜੀ ਭੱਠ ਤੇ ਇਹ ਹੈਗਾ ਜੀ ਆਪਣੇ ਨਾਰੀਅਲ ਦਾ ਬਰੂਦਾ ਤੇ ਆਹ ਹੈਗੀ ਜੀ ਆਪਣੀ ਖਸਖਸ। ਇਹ ਹੈਗੀ ਹੈ ਜੀ ਆਪਣੀ ਕਮਰਕਸ, ਇਹਦਾ ਰੰਗ ਲਾਲ ਆ ਇਹ ਆਪਾਂ ਜੀ ਨਵੀਂ ਲਿਆਂਦੀ ਆ, ਇਹ ਆਪਣੀ ਪੁਰਾਣੀ ਪਈ ਸੀ, ਆਪਾਂ ਦੋਨੇ ਪਾਈਆਂ ਨੇ। ਤੇ ਇਹ ਹੈਗੀ ਹੈ ਜੀ ਲੋਧ ਤੇ ਆਹ ਹੈਗੀ ਹੈ ਜੀ ਆਪਣੀ ਦਾਲਚੀਨੀ ਪਾਊਡਰ ਤੇ ਆਹ ਹੈਗਾ ਜੀ ਜਿਹੜਾ ਆਪਣਾ ਸੁੱਕਾ ਅਦਰਕ ਹੁੰਦਾ ਵਾ ਜੀ, ਉਹਨੂੰ ਕਹਿੰਦੇ ਆ ਸੌਂਠ। ਤੇ ਆਹ ਹੈਗੀ ਹੈ ਜੀ ਆਪਣੀ ਪੀਸੀ ਹੋਈ ਗੂੰਦ ਤੇ ਬਾਕੀ ਆਹ ਹੈਗੇ ਜੀ ਆਪਾਂ ਡਰਾਈ ਫਰੂਟ ਤਿੰਨ ਵਰਤੇ ਆ, ਕਾਜੂ, ਬਦਾਮ ਤੇ ਮਗਜ। ਇਹ ਤਿੰਨ ਚਾਰ ਭਾਂਤੀ ਮਗਜ ਆ, ਚਾਰ ਭਾਂਤੀ, ਚਾਰੇ ਮਗਜ ਆ ਜੀ।
ਚਾਰੇ ਮਗਜ।
ਆਪਾਂ ਇਕੱਠੇ ਹੁਣ ਆਪਾਂ ਕਰਾਂਗੇ ਪਹਿਲਾਂ ਇਹਨਾਂ ਨੂੰ। ਇਹ ਹੈਗੀ ਜੀ ਆਪਣੀ ਜਵੈਣ ਤੇ ਜਿਹੜੀ ਇਹ ਜਵੈਣ ਆ ਜੀ ਆਪਾਂ 4 ਚਮਚੇ ਪਾਵਾਂਗੇ ਵੱਡੇ ਪੀਸ ਕੇ। ਤੇ ਫਿਲਹਾਲ ਆਪਾਂ ਜੀ ਹੁਣ ਆਪਾਂ ਦੇਸੀ ਘਿਓ ਨੂੰ ਰੱਖਿਆ ਸੀਗਾ ਜੀ ਗਰਮ ਪਾਣੀ ਦੇ ਵਿੱਚ। ਘਿਓ ਜਿਹੜਾ ਸੀ ਪਿਘਲ ਗਿਆ ਤੇ ਆਪਾਂ ਜੀ ਐਵਰੀ ਡੇ ਦਾ ਦੇਸੀ ਘਿਓ ਵਰਤਿਆ ਵਾ। ਇਹ ਹੈਗਾ ਜੀ ਆਪਣਾ ਦੂਜਾ ਡੱਬਾ ਦੇਸੀ ਘਿਓ ਦਾ। ਹੁਣ ਆਪਾਂ ਜੀ ਇਹ 'ਚ ਦੇਸੀ ਘਿਓ ਪਾ ਦੇਣਾ ਤੇ ਪਹਿਲਾਂ ਆਪਾਂ ਸਾਰੇ ਦੇਸੀ ਘਿਓ ਨੂੰ ਮੈਲਟ ਕਰਨਾ। ਅਮਾ, ਸਭ ਤੋਂ ਪਹਿਲਾਂ ਫੁੱਲ ਮਖਾਣੇ ਰੋਸਟ ਕਰਨੇ ਆਪਾਂ। ਸਭ ਤੋਂ ਪਹਿਲਾਂ ਜੀ ਆਪਾਂ ਫੁੱਲ ਮਖਾਣੇ ਰੋਸਟ ਕਰਾਂਗੇ। ਇਹ ਵੀ ਆਪਾਂ ਐਡ ਕੀਤੇ ਆ ਜੀ ਪੰਜੀਰੀ ਦੇ ਵਿੱਚ। ਲਓ ਜੀ, ਇੱਧਰਲੀ ਸਾਈਡ ਆਪਣੇ ਮਖਾਣੇ ਜਿਹੜੇ ਰੋਸਟ ਹੋ ਰਹੇ ਆ, ਇਹ ਆਪਾਂ ਤਾਂ ਸਾਈਡ ਤੇ ਪਾਏ ਕਿਉਂਕਿ ਇਹਨਾਂ ਨੂੰ ਰੋਸਟ ਕਰਨ ਲਈ ਆਪਾਂ ਨੂੰ ਸਿਰਫ ਥੋੜ੍ਹੇ ਜਿਹੇ ਘਿਓ ਦੀ ਲੋੜ ਹੁੰਦੀ ਆ। ਠੀਕ ਹੈ ਜੀ। ਲਓ ਜੀ, ਆਟਾ ਆਪਾਂ ਪਾਤਾ ਤੇ ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ ਆਟੇ ਨੂੰ ਸਭ ਤੋਂ ਪਹਿਲਾਂ।
ਲਓ ਜੀ, ਆਪਣੇ ਮਖਾਣੇ ਭੁੰਨ ਕੇ ਰੈਡੀ ਆ ਤੇ ਇਹਨੂੰ ਆਏਂ ਨਾ ਤੋੜ ਕੇ ਦੇਖ ਲਓ, ਜਿੰਨੇ ਐਂ ਕਰਕੇ ਟੁੱਟਦੇ ਆ ਤਾਂ ਸਮਝ ਲਓ ਆਪਣੇ ਜਿਹੜੇ ਮਖਾਣੇ ਆ ਬਣ ਕੇ ਰੈਡੀ ਆ। ਦੇਖੋ ਕਿੰਨੀ ਕ੍ਰਿਸਪੀ ਆਵਾਜ਼ ਆਉਂਦੀ ਆ।
ਇੱਧਰ ਆਪਾਂ ਗੂੰਦ ਨਾਲ ਹੀ ਪਾਉਣ ਲੱਗੇ ਆ, ਕਿਉਂਕਿ ਉਹਨਾਂ ਨੇ ਗੂੰਦ ਪੀਸੀ ਹੋਈ ਦੇਤੀ ਨਾ, ਤੇ ਤਾਂ ਕਰਕੇ ਗੂੰਦ ਨਾਲ ਹੀ ਪਾਵਾਂਗੇ।
ਤੇ ਲਓ ਜੀ, ਹੁਣ ਆਪਾਂ ਮਖਾਣੇ ਨੂੰ ਆਪਾਂ ਕੱਢ ਲਈਏ, ਕਿਉਂਕਿ ਜੇ ਆਪਾਂ ਕੜਾਹੀ 'ਚ ਰੱਖਿਆ ਤੇ ਥੱਲੋਂ ਮਤਲਬ ਬਲੈਕ ਬਲੈਕ ਹੋ ਸਕਦੇ, ਕਿਉਂਕਿ ਕੜਾਹੀ ਬਹੁਤ ਜ਼ਿਆਦਾ ਗਰਮ ਆ। ਤੇ ਇੱਧਰ ਆਪਣਾ ਜਿਹੜਾ ਆਟਾ ਵਾ ਉਹਦਾ ਕਲਰ ਵੀ ਚੇਂਜ ਹੋਈ ਜਾ ਰਿਹਾ ਵਾ ਨਾਲ ਦੀ ਨਾਲ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਆਟੇ ਨੂੰ ਭੁੰਨਣਾ ਵਾ। ਤੇ ਅਸੀਂ ਇਹਦੇ 'ਚ ਥੋੜ੍ਹਾ ਜਿਹਾ ਘਿਓ ਹੋਰ ਐਡ ਕੀਤਾ ਵਾ, ਠੀਕ ਆ ਜੀ।
ਕਿਲੋ
ਕਿਲੋ ਪੰਜੀਰੀ ਦੇ ਵਿੱਚ ਜੀ ਕਿਲੋ ਘਿਓ ਤਾਂ ਪੈ ਹੀ ਜਾਂਦਾ ਵਾ। ਸਾਡਾ ਮੋਸਟਲੀ ਘਿਓ ਤਾਂ ਪੈ ਹੀ ਚੁੱਕਾ ਵਾ, ਬਸ ਇਹ 'ਚ ਇੱਕ ਡੇਢ ਕੜਛੀ ਹੀ ਬਚੀ ਹੋਊ ਪੈਕਟ ਦੇ ਵਿੱਚ, ਤੇ ਬਾਕੀ ਅਸੀਂ ਘਿਓ ਇਹਦੇ 'ਚ ਪੰਜੀਰੀ 'ਚ ਹੀ ਪਾ ਤਾ, ਆਟੇ 'ਚ ਸੌਰੀ।
ਉਹ ਪਹਿਲਾਂ ਨਹੀਂ, ਪਹਿਲਾਂ ਥੋੜਾ ਜਿਹਾ ਘਿਓ ਪਿਆ ਸੀ ਤਾਂ ਕਰਕੇ।
ਹਾਂ, ਪਹਿਲਾਂ ਥੋੜ੍ਹਾ ਜਿਹਾ ਪਾਇਆ ਸੀ, ਉਹ ਮੇਰੇ ਖਿਆਲ ਨਾਲ ਡੇਢ ਕੁ ਕੜਛੀ ਹੀ ਹੋਣੀ ਆ ਜਾਂ ਇੱਕ ਅੱਧੀ ਕੜਛੀ।
ਹਾਂ, ਜਿਹੜਾ ਪਹਿਲਾਂ ਵਾਲਾ ਸੀਗਾ ਉਹ ਪਿਆ ਸੀ, ਅਸੀਂ ਪਹਿਲਾਂ ਉਹ ਵਰਤਿਆ।
ਹਾਂ, ਮੋਸਟਲੀ ਇੱਕ ਡੱਬਾ ਸਾਡਾ ਪੈ ਹੀ ਗਿਆ ਆਟੇ 'ਚ, ਕਿਉਂਕਿ ਕਿਲੋ ਪੰਜੀਰੀ 'ਚ ਕਿਲੋ ਦੇਸੀ ਘਿਓ ਪੈ ਹੀ ਜਾਂਦਾ ਵਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰੋਸਟ ਕਰਨਾ ਵਾ ਆਟੇ ਨੂੰ, ਤੇ ਆਪਾਂ ਇਹਦੇ 'ਚ ਗੂੰਦ ਪਾ ਦਿੱਤੀ ਆ।
ਹੂੰ
ਇੱਧਰਲੀ ਸਾਈਡ ਆਪਾਂ ਜਿਹੜੇ ਬਦਾਮ ਆ ਉਹਨਾਂ ਨੂੰ ਕੁੱਟ ਕੇ ਪਾਵਾਂਗੇ, ਰੋਸਟ ਆਪਾਂ ਨਹੀਂ ਕਰਨਾ। ਪਹਿਲਾਂ ਰੋਸਟ ਕਰਨਾ ਸੀ, ਬਟ ਸਾਡਾ ਪਲਾਨ ਜਿਹੜਾ ਚੇਂਜ ਹੋ ਗਿਆ ਵਾ। ਪੋਣਾ ਮੋਟਾ ਲੈਣਾ ਵਾ, ਹੋਰ ਪੋਣਾ ਪਾੜ ਜਾਵੇ।
ਹੂੰ ਜੇ ਆਪਾਂ ਮਸ਼ੀਨ 'ਚ ਕਰਾਂਗੇ, ਉਹਦੇ 'ਚ ਬਾਹਲੇ ਬਰੀਕ ਹੋ ਜਾਣੇ। ਬਦਾਮ ਸਾਰੇ ਪਾ ਲਈਏ।
ਸਾਰੀ ਕਰ। ਦੇਖੋ ਜੀ, ਆਪਣੇ ਕਿੰਨੇ ਵਧੀਆ ਬਦਾਮ ਰੈਡੀ ਹੋ ਚੁੱਕੇ ਆ। ਜਿੱਥੋਂ ਹੁਣ ਆਪਾਂ ਇਸੇ ਤਰ੍ਹਾਂ ਹੀ ਆਪਾਂ ਕਾਜੂਆਂ ਨੂੰ ਪੀਸ ਲੈਣਾ ਵਾ। ਨਾਲ ਦੀ ਨਾਲ ਆਪਾਂ ਜਿਹੜੇ ਕਾਜੂ ਆ ਉਹ ਵੀ ਆਪਾਂ ਪੀਸ ਲਏ ਆ, ਤੇ ਜਿਹੜੇ ਮੋਟੇ ਮੋਟੇ ਰਹਿ ਗਏ ਹੁਣ ਆਪਾਂ ਉਹਨਾਂ ਨੂੰ ਕੁੱਟ ਲਵਾਂਗੇ। ਸਾਈਡ ਆਪਾਂ ਜਿਹੜੇ ਮਗਜ਼ ਆ ਉਹਨਾਂ ਨੂੰ ਰੋਸਟ ਕਰਾਂਗੇ ਤੇ ਥੋੜਾ ਜਿਹਾ ਆਪਾਂ ਇੱਕ ਵੱਡਾ ਚਮਚ ਦੇਸੀ ਘਿਓ ਦਾ ਪਾਵਾਂਗੇ। ਇੱਧਰਲੀ ਸਾਈਡ ਆਪਾਂ ਜਿਹੜੀ ਖਸਖਸ ਆ ਉਹਨੂੰ ਭੁੰਨ ਲੈਂਦੇ ਹਾਂ।
ਨਾਲ ਦੀ ਨਾਲ ਆਪਾਂ ਜੀ ਜਵੈਣ ਵੀ ਭੁੰਨ ਲੈਣੀ ਆ। ਇਹਨਾਂ ਨੂੰ ਰੋਸਟ ਆਪਾਂ ਕਰ ਲਿਆ ਵਾ ਤੇ ਹੁਣ ਆਪਾਂ ਇਹਨਾਂ ਨੂੰ ਔਖਲੀ ਦੇ ਵਿੱਚ ਕੁੱਟ ਲਵਾਂਗੇ ਤੇ ਨਾਲ ਹੀ ਆਪਾਂ ਅਜਵਾਇਣ ਕੁੱਟ ਲੈਣੀ ਆ।
ਕੁੰਡੇ 'ਚ ਕੁੱਟ ਲੈਣੇ।
ਜਿਹੜੀਆਂ ਚੀਜ਼ਾਂ ਆਪਾਂ ਰੋਸਟ ਕੀਤੀਆਂ ਸੀ, ਉਹਨੂੰ ਆਪਾਂ ਕੁੰਡੇ ਘੋਟਣੇ ਵਿੱਚ ਆਪਾਂ ਕੁੱਟ ਲਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਲਿੱਤੀ ਜੀ ਜਵੈਣ।
ਤੁਸੀਂ ਇਹ ਨਾ ਸਾਰਾ ਕੁਝ ਪਹਿਲਾਂ ਕੁੱਟ ਕੇ ਰੱਖ ਲਓ, ਸਾਨੂੰ ਤਾਂ ਹੁਣ ਆਦਤ ਬਣੀ ਹੋਈ ਵੀ ਨਾਲ ਕੁੱਟਣ ਕਰਨ ਦੀ, ਤੇ ਇਹ ਤੁਸੀਂ ਤੁਹਾਨੂੰ ਪਹਿਲਾਂ ਸੌਖਾ ਰਹੂਗਾ। ਇਹ ਸਾਰਾ ਤੁਸੀਂ ਪਹਿਲਾਂ ਨਾਲ ਕੁੱਟ ਲਿਓ, ਪਹਿਲਾਂ ਕਰ ਲਿਓ।
ਕਿਵੇਂ ਭਾਫਾਂ ਨਿਕਲਦੀ ਹੈ ਨਾ, ਵਾਓ।
ਚਲੋ ਜੀ।
ਜੀ ਨਾਲ ਦੀ ਨਾਲ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਵੀ ਕਰ ਲਈਏ। ਪਹਿਲਾਂ ਮੈਂ ਇਹਦੇ 'ਚ ਕਰਨ ਲੱਗੀ ਸੀ, ਮੰਮੀ ਕਹਿੰਦੀ ਕੁੰਡੇ ਘੋਟਣੇ 'ਚ ਕਰ ਲਾ। ਚਲੋ।
ਭਾਰਾ ਇਹ ਕਿਹੜਾ ਕੁੰਡਾ ਹਿਲਦਾ।
ਇਹਦੇ 'ਚ ਨਹੀਂ ਭਾਫ ਨਿਕਲਦੀ ਨਾ, ਉਹ ਠੰਡੇ
ਖੁੱਲੇ ਹੋਏ ਆ ਨਾ ਤਾਂ ਪਟਾਕੇ ਜਿਹੇ ਪੈਂਦੇ ਆ।
ਨਾਲ ਦੀ ਨਾਲ ਆਪਾਂ ਜੀ ਪੰਜੀਰੀ ਨੂੰ ਵੀ ਹਿਲਾਈ ਜਾਣਾ ਵਾ। ਆਪਾਂ ਮਖਾਣਿਆਂ ਨੂੰ ਕੁੱਟਾਂਗੇ। ਜਮਾ ਤਾਂ ਨਹੀਂ ਪੀਸਣੇ ਅੰਮਾ?
ਨਾ।
ਹਲਕੇ ਹਲਕੇ ਕੁੱਟਣੇ।
ਇਹ ਢੂਈ ਢਾਈ ਲਈ ਵਧੀਆ ਹੁੰਦੇ ਆ। ਇਹਨਾਂ ਨੂੰ ਤੁਸੀਂ ਏਦਾਂ ਭੁੰਨ ਕੇ ਵੀ ਏਦਾਂ ਦੁੱਧ ਨਾਲ ਖਾ ਸਕਦੇ ਹੋ ਸ਼ਾਮ ਨੂੰ, ਕੈਲਸ਼ੀਅਮ ਦੀ ਕਮੀ ਪੂਰੀ ਹੁੰਦੀ ਹੈ ਇਹਦੇ ਨਾਲ। ਜਾਂ ਗੁੜ ਥੋੜ੍ਹਾ ਜਿਹਾ ਕਰ ਪਿਘਲਾ ਕੇ ਉਹਨਾਂ ਦੇ ਵਿੱਚ ਇਹ ਕਰ ਦਿਓ।
ਇਹਨਾਂ ਨੂੰ ਵੀ ਆਪਾਂ ਕਰ ਲਈਏ, ਭੁੰਨ ਲਈਏ ਤੇ ਨਾਲ ਦੀ ਨਾਲ ਆਪਾਂ ਇਹਨੂੰ ਹਿਲਾਈ ਜਾਣਾ।
ਆਹ ਆਪਣਾ ਤਿਆਰ ਹੋ ਗਿਆ।
ਵਾਓ, ਕਿੰਨਾ ਸੋਹਣਾ ਕਲਰ ਹੈ ਨਾ।
ਬਸ ਲਾਲ ਹੋ ਗਈ।
ਹੁਣ ਆਪਾਂ ਇਹਦੇ 'ਚ ਸਮਾਨ ਪਾਉਣਾ। ਖਲਾਰਾ ਵੇਖੋ ਜੀ ਨਾਲ ਦੀ ਨਾਲ ਕਿੰਨਾ ਪੈ ਗਿਆ। ਚਲੋ ਜੀ, ਪੰਜੀਰੀ ਬਣਾਉਂਦੇ ਹਾਂ, ਖਲਾਰਾ ਤਾਂ ਪਊਗਾ ਹੀ।
ਹੁਣ ਆਪਾਂ ਸਾਰਾ ਸਮਾਨ ਇਹਦੇ 'ਚ ਪਾ ਦੇਣਾ, ਅੱਗ ਜਮਾਂ ਘਟਾ ਦੇਣੀ ਹੈ। ਹੁਣ ਡਰਾਈ ਫਰੂਟ ਪਾ ਦੇਣਾ ਸਾਰਾ, ਨਾਲ ਹੀ ਉਹ ਜਿਹੜੇ ਫੁੱਲ ਮਖਾਣੇ ਤੇ ਦੂਜੇ ਪੀਸੇ ਉਹ ਪਾ ਦੋ ਨਾਲ ਹੀ, ਪਾ ਦੋ ਪਾ ਦੋ ਪਾ ਦੋ ਸਾਰਾ। ਸ਼ੱਕਰ ਪਾ ਦੇ ਨਾਲ, ਸਾਰਾ ਇਕੱਠਾ ਹੀ ਪਾ ਦੇਣਾ। ਪਾ ਦੋ ਸ਼ੱਕਰ। ਕੜਾਹੀ ਛੋਟੀ ਸੀ ਆਪਣੀ, ਸਮਾਨ ਜ਼ਿਆਦਾ ਸੀਗਾ। ਆਟਾ ਤਾਂ ਥੋੜ੍ਹਾ ਹੀ ਪਾਇਆ ਸੀ, ਤਾਂ ਵੀ ਆਪਣਾ ਸਮਾਨ ਜ਼ਿਆਦਾ ਸੀ। ਤੇ ਕੜਾਹੀ ਆਪਣੀ ਗਰਮ ਆ, ਇਸ ਕਰਕੇ ਆਪਾਂ ਥੱਲੇ ਲਾ ਲਈ। ਨਾਰੀਅਲ ਦਾ ਬਰੂਦਾ ਚੰਗਾ ਹੀ ਹੁੰਦਾ ਹੈ ਸਰਦੀਆਂ 'ਚ।
ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਵਾ ਸਾਰੇ ਡਰਾਈ ਫਰੂਟਸ ਨੂੰ।
ਅਸੀਂ ਤਾਂ ਜੀ ਆਹ ਸਾਡੇ ਤਾਂ ਭਾਂਡਾ ਛੋਟਾ ਰਹਿ ਗਿਆ ਤੇ ਥੋੜ੍ਹਾ ਜਿਹਾ ਖੁੱਲ੍ਹਾ ਲਵੇ, ਤੇ ਤਾਂ ਕਰਕੇ ਕੋਈ ਨਾ ਅਸੀਂ ਤਾਂ ਹਿਲਾ ਲੈਣਾ। ਤੇ ਹੁਣ ਦੇਖਦੇ ਸ਼ੱਕਰ ਆਪਦੇ, ਜੇ ਤੁਸੀਂ ਘੱਟ ਖਾਂਦੇ ਹੋ ਤਾਂ ਘੱਟ ਪਾ ਦਿਓ, ਤੇ ਅਸੀਂ ਪਾਈ ਜਾਂਦੇ ਹਾਂ।
ਥੋੜ੍ਹੀ ਥੋੜ੍ਹੀ ਕਰਕੇ ਅਸੀਂ ਸਾਰੀ ਪਾਈ ਜਾਂਦੇ ਆ।
ਸਾਨੂੰ ਇੰਨੇ ਕੁ 'ਚ ਤਾਂ ਕਿੱਲੋ ਸ਼ੱਕਰ ਬਹੁਤ ਸੀਗੀ।
ਆਹ ਸਾਡੀ ਕਿਲੋ ਸ਼ੱਕਰ ਹੈ, ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਾ ਦਿੱਤਾ ਸਾਰਾ। ਥੋੜ੍ਹੀ ਜਿਹੀ ਰਹਿ ਗਈ, ਇਹ ਵੀ ਪਾਵਾਂਗੇ।
ਉਹ ਜਵਾਕ ਫਿੱਕੀ ਨਹੀਂ ਖਾਂਦੇ, ਜਵਾਕ ਮਿੱਠਾ ਹੀ ਖਾ ਕੇ ਖੁਸ਼ ਆ। ਤੇ ਕਈਆਂ ਨੂੰ ਜਿਵੇਂ ਸ਼ੂਗਰ ਹੁੰਦੀ ਹੈ ਜਾਂ ਕਿਵੇਂ ਹੁੰਦੀ ਹੈ, ਉਹ ਫਿਰ ਘੱਟ ਖਾ ਲੈਂਦੇ ਪਾਉਂਦੇ ਆ। ਨਾਲੇ ਸ਼ੱਕਰ ਵਧੀਆ, ਖੰਡ ਨਾਲੋਂ ਸ਼ੱਕਰ ਵਧੀਆ।
ਅੱਗੇ ਮੰਮੀ ਕਹੀ ਜਾਂਦੀ ਸੀ, ਕਹਿੰਦੀ ਠੰਡ ਹੈਗੀ ਆ ਤੇ ਚਾਹ ਨਾਲ ਕੁਛ ਖਾਣ ਨੂੰ ਨਹੀਂ ਹੁੰਦਾ, ਤੇ ਹੁਣ ਅਸੀਂ ਕੱਲ੍ਹ ਤੋਂ ਚਾਹ ਨਾਲ ਪੰਜੀਰੀ ਖਾਇਆ ਕਰਾਂਗੇ। ਟੇਸਟੀ ਟੇਸਟੀ।
ਅੱਗੇ ਅਸੀਂ ਖੋਆ ਵੀ ਬਣਾਉਂਦੇ ਹਾਂ, ਪਰ ਹੁਣ ਸਾਨੂੰ ਨਾ ਆਏ ਆ ਵੀ ਬਾਹਰਲਾ ਸਾਡੇ ਆਪ ਦੇ ਦੁੱਧ ਹੁੰਦਾ ਸੀਗਾ, ਤੇ ਹੁਣ ਐਤਕੀ ਪਸ਼ੂ ਕੋਈ ਸੂਇਆ ਨਹੀਂ। ਦੇਖਦੇ ਹਾਂ ਹੁਣ ਮੁੱਲ ਲੈ ਕੇ ਬਣਾ ਲਾਂਗੇ, ਪਰ ਬੱਚਿਆਂ ਨੂੰ ਬਣਾਵਾਂਗੇ ਖੋਆ, ਫਿਰ ਖੋਆ ਕੱਢਾਂਗੇ ਜਿੱਦਣ ਉੱਦਣ।
ਜਦੋਂ ਪੰਜੀਰੀ ਜੰਮ ਜਾਂਦੀ ਨਾ ਡੱਬੇ 'ਚ, ਤੇ ਉਦੋਂ ਜਦੋਂ ਪੀਸ ਖਾਂਦੇ ਆ, ਆਹਾ ਹਾ, ਮਜ਼ਾ ਹੀ ਆ ਜਾਂਦਾ ਉਹਦਾ ਤਾਂ। ਅੱਗੇ ਮੰਮੀ ਨੇ ਇੱਕ ਡੱਬਾ ਲੁਕੋ ਕੇ ਰੱਖਿਆ ਸੀ ਤੇ ਮੈਨੂੰ ਮੇਰੇ ਹੱਥ ਲੱਗ ਗਿਆ, ਤੇ ਫਿਰ ਮੰਮੀ ਜਦੋਂ ਖਾਲੀ ਹੋ ਗਿਆ ਉਦੋਂ ਮੰਮੀ ਨੂੰ ਪਤਾ ਲੱਗਿਆ।
ਉਹਦੇ 'ਚ ਸਮਾਨ ਜੀ ਬਾਹਲਾ ਪਾਇਆ ਹੋਇਆ ਸੀ ਗਰਮ, ਤਾਂ ਕਰਕੇ ਮੈਂ ਇਹਨਾਂ ਤੋਂ ਮਤਲਬ ਪਾਸੇ ਰੱਖਿਆ ਸੀਗਾ ਵੀ ਚਲ ਬੱਚਿਆਂ ਨੂੰ ਨਹੀਂ ਇੰਨਾ ਗਰਮ ਦੇਈਦਾ। ਇਹ ਜਿਹੜੀ ਮੇਰੀ ਵੱਡੀ ਕੁੜੀ ਆ ਜੈਸਮੀਨ, ਉਹਨੂੰ ਬਾਹਲੀ ਪਸੰਦ ਹੈ ਪੰਜੀਰੀ, ਉਹ ਬਹੁਤ ਖੁਸ਼ ਹੋ ਕੇ ਖਾਂਦੀ ਆ। ਅਸੀਂ ਅੱਗੇ ਭੇਜੀ ਸੀਗੀ ਤੁਹਾਨੂੰ, ਤੁਸੀਂ ਦੇਖਿਆ ਹੋਣਾ ਪਿਛਲਾ ਬਲੌਗ, ਤੇ ਉਹਦੇ 'ਚ ਅਸੀਂ ਪੰਜੀਰੀ ਉਹਨੂੰ ਬਣਾ ਕੇ ਭੇਜੀ ਸੀ ਤੇ ਉਹਨੇ ਮੁਕਾਤੀ ਹੁਣ, ਤੇ ਉਹ ਹੋਰ ਮੰਗਦੀ ਆ, ਕਹਿੰਦੀ ਪੰਜੀਰੀ। ਤੇ ਉਹਦੀ ਫਰੈਂਡ ਆਈ ਹੋਈ ਆ, ਦੇਖਾਂਗੇ ਜੇ ਉਹਦੇ ਕੋਲ ਨਾ ਸਮਾਨ ਹੋਇਆ ਫਿਰ ਉਹਦੇ ਕੋਲ ਭੇਜ ਦਾਂਗੇ ਪੰਜੀਰੀ ਬਣਾ ਕੇ। ਉਹ ਬਹੁਤ ਖੁਸ਼ ਹੋ ਕੇ ਖਾਂਦੇ, ਉਹ ਇੱਧਰ ਵੀ ਬਹੁਤ ਖੁਸ਼ ਹੋ ਕੇ ਖਾਂਦੇ। ਜੇ ਮੈਂ ਕਹਿਣਾ ਘੱਟ ਖਾ ਵੀ ਗਰਮ ਚੀਜ਼ਾਂ, ਕਹਿੰਦਾ ਨਾ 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 ਕੋਈ ਨਾ, ਕੁਛ ਨਹੀਂ ਹੁੰਦਾ, ਕਹਿੰਦੀ ਉਹਨੇ ਖਾ ਹੀ ਲੈਣੀ।
ਚਾਹੇ ਜਿਹੜੀ ਮਰਜ਼ੀ ਦਵਾਈ ਪਾਈ ਹੋਵੇ, ਕੌੜੀ ਜਿਹੀ ਇੱਕ ਹੁੰਦੀ ਹੈ ਪੰਜੀਰੀ 'ਚ ਚੀਜ਼ ਪਾਈ, ਤਾਂ ਵੀ ਖਾਂਦੀ ਰਹਿੰਦੀ ਉਹ।
ਉਹ ਕਮਰ ਕਸ ਜੀ, ਜਿਵੇਂ ਆਪਾਂ ਕਾਲੀ ਮਿਰਚ ਵੀ ਥੋੜ੍ਹੀ ਜਿਹੀ ਪਾ ਲੈਂਦੇ ਹੁੰਦੇ ਹਾਂ ਵੀ ਬੈ ਬੂ ਤੋਂ, ਤੇ ਇਹਦੇ 'ਚ ਤਾਂ ਆਪਾਂ ਪਾਈ ਨਹੀਂ। ਚਲੋ ਹੁਣ ਆਪਣੀ ਹੋ ਗਈ ਸਾਰੀ, ਰਲ ਗਈ ਆ। ਤੇ ਹੁਣ ਆਪਾਂ ਪ੍ਰੀਤ ਨੂੰ ਕਹਿੰਦੇ ਹਾਂ ਵੀ ਇਹ 'ਚ ਮਿੱਠਾ ਦੇਖ, ਜੇ ਮਿੱਠਾ ਘੱਟ ਹੋਇਆ ਫੇਰ ਹੋਰ ਪਾ ਦਾਂਗੇ। ਚਲੋ ਜੀ ਪ੍ਰੀਤ, ਦੇਖੋ ਖਾ ਕੇ ਮਿੱਠਾ।
ਦੇਖਦੀ ਆ।
ਅੱਜ ਅਸੀਂ ਅਜੇ ਰੋਟੀ ਲਾਉਣੀ ਆ, ਰਾਤ ਦੇ ਕਿੰਨੇ ਵੱਜ ਗਏ? 6:30 ਹੋ ਗਏ, ਹਨੇਰਾ ਹੋ ਜਾਂਦਾ।
ਅੱਛਾ ਪਾਇਓ,
ਇਹਦੀ ਅੱਜ ਜਿੱਦ ਸੀ, ਕਹਿੰਦੀ ਅੱਜ ਬਣਾ ਕੇ ਹੀ ਦੇ ਪੰਜੀਰੀ।
ਥੋੜੀ ਜਿਹੀ ਪਾਇਓ
ਤੇ ਹੁਣ ਆਪਾਂ ਇਹਨੂੰ ਬਣਾ ਕੇ ਦੇਤੀ ਪੰਜੀਰੀ, ਹੁਣ ਇਹ ਖਾ ਕੇ ਦੱਸੂਗੀ ਵੀ ਕਿਵੇਂ ਆ।
ਬਸ।
ਗਰਮ ਆ ਪੁੱਤ, ਧਿਆਨ ਨਾਲ ਖਾਈ।
ਲੋ ਗਾਇਸ, ਧਿਆਨ ਨਾਲ ਖਾਣਾ। ਅੱਗੇ ਪਹਿਲੀ ਪਿਛਲੀ ਵੀਡੀਓ 'ਚ ਮਾਸੀ ਨੇ ਨਹੀਂ, ਮੈਂ ਹੀ ਟੇਸਟ ਕੀਤੀ ਸੀ ਨਾ ਸੱਚ।
ਹਾਂ, ਮਾਸੀ ਨੂੰ ਬਹੁਤ ਪਸੰਦ ਆਈ ਪੰਜੀਰੀ ਸਾਡੀ, ਤੇ ਉਹ ਪੁੱਛਦੀ ਸੀਗੀ ਵੀ ਕਿਵੇਂ ਬਣਾਈ ਹੈ।
ਗਰਮ।
ਗਰਮ ਆ ਤਾਂ ਇਹ ਕਹਿੰਦੀ ਧਿਆਨ ਨਾਲ ਖਾਈ ਪੁੱਤ।
ਟੇਸਟੀ ਬਣੀ ਹੈ।
ਮਿੱਠਾ ਮੁੱਠਾ ਦੱਸ ਦੇ ਕਿਵੇਂ,
ਮਿੱਠਾ ਥੋੜਾ ਜਿਹਾ ਘੱਟ ਆ,
ਫਿਰ ਆਪਾਂ ਹੋਰ ਪਾ ਦਿੰਦੇ ਹਾਂ।
ਪਾ ਲਾ। ਲੋ ਜੀ, ਹੁਣ ਆਪਾਂ ਜਿਹੜੀ ਬਚੀ ਹੋਈ ਸ਼ੱਕਰ ਉਹ ਵੀ ਪਾ ਦਾਂਗੇ। ਅਮਨ ਕਰ ਦੋ ਮਿਕਸ।
ਘੱਟ ਲੱਗੀ ਇਹਨੂੰ।
ਪਾ ਦਾਂ ਮੈਂ ਸਾਰੀ?
ਪਾ ਦੇ, ਪਾ ਦੇ ਸਾਰੇ ਪੈ ਹੀ ਜਾਣੀ ਆ।
ਚਲੋ, ਕਿਲੋ ਸ਼ੱਕਰ ਪੈ ਗਈ, ਕਿਲੋ ਆਟਾ ਪੈ ਗਿਆ ਤੇ ਕਿਲੋ ਪੈ ਗਿਆ ਆਪਣਾ ਦੇਸੀ ਘਿਓ।
ਬਾਕੀ ਆਹ ਸਮਾਨ,
ਸਾਰਾ ਕੁਝ ਕਿਲੋ ਕਿਲੋ, ਸਾਰਾ ਮਿਕਸ ਬਣ ਕੇ 3 ਕਿਲੋ ਬਣ ਗਿਆ।
ਹੋਰ ਬਾਕੀ ਜਿਹੜਾ ਕਿਲੋ ਮੈਂ ਕਹਿੰਦੀ ਆ ਕਾਜੂ ਬਦਾਮ ਜਿਹੜੇ ਪਾਈਆ ਪਾਈਆ ਕਰਕੇ ਉਹ ਵੀ ਕਿੰਨੇ ਸੀ।
ਬਣਾਉਣੀ ਕਿਲੋ ਦੀ ਸੀਗੀ। ਨਾਰੀਅਲ ਦਾ ਬੁੱਦਾ ਪਾ ਦਾਂ ਮੈਂ?
ਨਾ ਨਾ, ਹੁਣ ਬਸ ਕਰ, ਇੰਨਾ ਕੀ ਪਾਉਣਾ।
ਥੋੜਾ ਜਿਹਾ ਪਾ ਦੇ, ਮੈਨੂੰ ਟੇਸਟੀ ਲੱਗਦਾ ਵਾ।
ਇਹਨੂੰ ਨਾਰੀਅਲ ਦਾ ਬਰੂਦਾ ਵਧੀਆ ਲੱਗਦਾ ਬਾਰੂਦਾ।
ਜਿੰਨਾ ਪਾ ਦੋ ਉਨਾ ਹੀ ਘੱਟ ਆ ਮੇਰੇ ਲਈ ਤਾਂ।
ਫਿਰ ਮੈਂ ਕਹਿੰਦੀ ਆ ਇੰਨਾ ਕੀ ਰੱਖਣਾ, ਇਹ ਵੀ ਪਾ ਦੇ।
ਪਾਈ ਦੇਵਾਂ ਫਿਰ, ਕਿਉਂਕਿ ਹੁਣ ਤਾਂ ਆਪਾਂ ਅਗਲੇ ਸਾਲ ਬਣਾਉਣੀ ਆ।
ਹੋਰ ਇੰਨੇ ਕੁ ਦਾ ਕੀ ਰੱਖਾਂਗੇ,
ਲੋ ਵੀ ਮਿੱਤਰੋ, ਸਾਰਾ ਹੀ ਪਾਤਾ ਆਪਾਂ।
ਪਾਤਾ ਸਾਰਾ ਹੀ।
ਇੰਜੋਏ, ਕੋਈ ਗੁੱਸੇ ਨਹੀਂ ਹੋਣਾ ਚਾਹੀਦਾ। ਲਿਆਓ ਮੈਂ ਕਰਾਂ ਲਾਸਟ ਤੇ ਮਿਕਸ।
ਹੂੰ ਹੂੰ ਸਮੈਲ ਬੜੀ ਧੱਕੜ ਆ ਰਹੀ ਹੈ। ਹੁਣ ਮੈਨੂੰ ਸਵੇਰ ਦਾ ਵੇਟ ਨਹੀਂ ਹੁੰਦਾ ਕਦੋਂ ਚਾਹ ਮਿਲੇ ਤੇ ਕਦੋਂ ਨਾਲ ਪੰਜੀਰੀ ਖਾਊਂਗੀ ਮੈਂ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਪੰਜੀਰੀ ਦੀ ਰੈਸਪੀ, ਤੇ ਐਸੇ ਤਰ੍ਹਾਂ ਸਾਡੇ ਵਲੌਗਸ ਨੂੰ ਦੇਖਦੇ ਰਹੋ ਤੇ ਦੱਸਿਓ ਤੇ ਆਪਾਂ ਨੈਕਸਟ ਵਲੌਗ ਤੇ ਕੀ ਬਣਾਈਏ। ਠੀਕ ਹੈ ਜੀ, ਤੇ ਮਿਲਦੇ ਆ ਤੁਹਾਨੂੰ ਆਪਾਂ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਧੰਨਵਾਦ, ਹੱਸਦੇ ਰਹੋ, ਵਸਦੇ ਰਹੋ। Thanks for watching, bye.